ਇੱਥੇ ਕਿਉਂ ਖਲੋਂਦਾ ਪਾਣੀ? ਸਰਦਾਰ, ਪਾਣੀ ਕਿਉਂ ਖਲੋਂਦਾ ਇੱਥੇ?
ਇਹ ਸਰ ਚੱਲਣ ਡਿਆ ਕੰਮ ਨਾ, ਇਹਦੇ ਕਰਕੇ ਹੋ ਜਾਂਦਾ ਥੋੜਾ।
ਨਹੀਂ ਨਹੀਂ, ਸਾਰਾ
ਹਾਂ, ਸੜਕਾਂ ਬਣ
ਇਹ ਕੰਮ ਰੋਕੋ ਨਾ, ਠੀਕ ਹੈ। ਇੱਥੇ ਲੋਕਾਂ ਕੋਲ ਮੀਂਹ ਵਾਲੇ ਦਿਨ ਮੈਨੂੰ ਪਤਾ ਨਹੀਂ ਕਿੰਨੀਆਂ ਵੀਡੀਓ ਭੇਜੀਆਂ ਲੋਕਾਂ ਨੇ।
ਹਾਂਜੀ।
ਆਹ ਦੇਖੋ ਜੀ ਮੰਡੀ ਦਾ ਹਾਲ।
ਹੁਣ ਸਰ ਆਪਣਾ ਇਹਨਾਂ ਨੇ ਸੀਵਰੇਜ ਦਾ ਕੀਤਾ ਵਾ।
ਸਰ, ਉਹ ਇਹ ਹੁਣ ਸਫਾਈ ਦਾ ਤੇ ਕਮੇਟੀ ਨੇ ਕਰਨਾ ਜੀ। ਅੱਜ ਜਿਹੜੀ ਆਹ ਸਫਾਈ ਹੈ ਸਾਰਾ ਜੋ ਪੂਰਾ ਇਹ ਕਮੇਟੀ ਵਾਲਿਆਂ ਨੇ ਕਰਨਾ।
ਇਹ ਕਿੰਨੇ ਕਰਨਾ? ਹਾਂ,
ਇਹ ਕੂੜਾ ਕਰਕਟ ਜੋ ਵੀ ਕੁਝ ਹੈ, ਇਹ ਸਫਾਈ ਦਾ ਤੇ ਇਹਨਾਂ ਨੇ ਕਰਨਾ ਸਰ।
ਨਹੀਂ, ਬਾਕੀ ਵੀ ਕੰਮ ਕਿਉਂ ਨਹੀਂ ਕੰਪਲੀਟ ਹੋਣਾ?
ਹਾਂਜੀ ਸਰ, ਅਜੇ ਚੱਲ ਰਿਹਾ ਕੰਮ ਉਹ ਤੋਂ ਬਾਅਦ।
ਤੁਹਾਨੂੰ ਮੈਂ ਕਿਹਾ ਸੀ ਝੋਨੇ ਸੀਜ਼ਨ ਤੋਂ ਪਹਿਲਾਂ ਕਰਾ, ਪਰ ਝੋਨੇ ਦਾ ਸੀਜ਼ਨ, ਕਣਕ ਦਾ ਸੀਜ਼ਨ ਵੀ ਲੰਘ ਗਿਆ।
ਨਹੀਂ ਸਰ, ਇੱਕ ਸੀਵਰੇਜ ਸੜਕ ਸੜਕ
ਸਲੋ ਜ਼ਿਆਦਾ ਚੱਲਣ।
ਹਾਂ
ਦਾ ਸਰ ਇਸ ਕਰਕੇ ਵੀ ਜਿਹੜਾ ਸੀਵਰੇਜ ਪਿਆ ਨਾ ਜੀ, ਉਹ ਇੱਕ ਬਰਸਾਤ ਦੀ ਵੇਟ ਕਰਨੀ ਸੀ, ਨਹੀਂ ਤਾਂ ਉਹ ਡਿਸਟਰਬ ਹੋ ਜਾਣੀ ਸੀ ਪੀਸੀ ਪਾਈ। ਹੁਣ ਆਹ ਬਰਸਾਤ ਲੰਘ ਜੇ, ਸਾਰੀ ਇਹ ਪੀਸੀ ਪਾ ਦੇਣੀ ਆ। ਇਸ ਕਰਕੇ ਨਹੀਂ ਪੀਸੀ ਪਾਈ ਵੀ ਉਹ ਡਿਸਟਰਬ ਹੋ ਜਾਣੀ ਸੀ। ਇੱਕ ਬਰਸਾਤ ਜ਼ਰੂਰੀ ਹੈ ਸੀਵਰੇਜ ਦੇ ਉੱਤੇ ਇਸ ਟਾਈਮ ਤੇ, ਜਦੋਂ ਸੀਵਰੇਜ ਪਾਇਆ ਆ ਸੜਕਾਂ ਦੇ ਉੱਤੇ ਸੀਵਰੇਜ ਪਿਆ ਨਾ ਜੀ, ਉਹ ਫਿਰ ਉੱਥੇ ਡਿਸਟਰਬ ਹੋ ਜਾਣੀ ਸੀ ਸਾਰੀ।
ਹਾਂ, ਨਹੀਂ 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 ਸਰ ਜੀ, ਇਹ ਇਹਦਾ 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 ਦੱਸੋ ਕਿੱਥੇ ਪਾਣੀ ਜਾਂਦਾ, ਸੀਵਰੇਜ ਕਿੱਥੇ ਕਿੱਥੇ ਇੱਥੇ ਪਾਇਆ? ਪਲੀਜ਼ ਸਰ ਜੀ, ਕੰਮ ਪੂਰਾ ਕੰਪਲੀਟ ਹੋਣਾ ਚਾਹੀਦਾ। ਕਿਹਦੀ ਕਿਹਦੀ ਜਲਾਈ ਹੈ?
ਸਰ, ਪੀਸੀ ਆ ਬਰਸਾਤਾਂ ਤੋਂ ਬਾਅਦ ਪੀਸੀ ਪੈ ਜਾਏਗੀ ਦਸ ਪੰਦਰਾਂ ਦਿਨ, ਜਦ ਬਰਸਾਤਾਂ ਦੀ ਬਸ ਵੇਟ ਕਰ ਵੀ ਮਹੀਨਾ ਇੱਕ ਸਰ ਲਾ ਲਓ, ਮਹੀਨੇ ਤੱਕ ਹੋ ਜਾਏਗੀ।
ਮੈਂ ਮੈਨੂੰ ਤਰੀਕ ਦੱਸੋ ਜੀ, ਮੈਨੂੰ ਤੀਹ ਅਗਸਤ ਤੱਕ ਹੋਣੀ ਚਾਹੀਦੀ ਹੈ। ਜੇ ਤੀਹ ਅਗਸਤ ਤੱਕ ਨਾ ਹੋਈ ਤੇ ਮੈਂ ਤੁਹਾਡੇ ਸਭ ਦੇ ਖਿਲਾਫ ਕਾਰਵਾਈ ਕਰ ਦੇਣੀ।
ਠੀਕ ਹੈ, ਠੀਕ ਹੈ।
ਹਾਂ, ਕੀ ਆ ਮੰਡੀ ਦਾ?
ਦੁਬਾਰਾ ਹੋ ਗਈ ਜੇ ਕਹਿੰਦੇ ਸਰ।
ਨਹੀਂ ਨਹੀਂ, ਦੁਬਾਰਾ ਕਿੱਦਾਂ ਹੋ ਗਿਆ? ਆਪਣੇ ਕੋਲ ਮੰਡੀ ਨਹੀਂ ਕਲੀਨ ਹੋਣੀ ਵੀ ਮੰਡੀ ਦਾ ਯਾਰ ਇੰਨਾ ਪੈਸੇ ਲਿਆ ਕੇ ਦਿੱਤੇ, ਤੁਸੀਂ ਮੰਡੀ ਦਾ ਸੱਤਿਆਨਾਸ਼ ਕਰੀ ਜਾਂਦੇ ਹੋ। ਇਹ ਕਿੱਥੇ ਕਰਨੀ ਹੈ? ਤੁਹਾਡੀ ਡਿਊਟੀ। ਇਹਦਾ ਮਤਲਬ ਜਿੱਥੇ ਆਪਾਂ ਖੜੇ ਆ, ਬੜੇ ਪੈਸੇ ਲਾਏ ਤੇ ਦਸ ਕਰੋੜ ਰੁਪਈਆ ਲਾ ਕੇ ਅਜਨਾਲੇ ਦੀ ਮੰਡੀ, ਦਾਣਾ ਮੰਡੀ ਸਾਰੀ ਇਹ ਸਬਜ਼ੀ ਮੰਡੀ ਆ। ਇਹ ਐਕਚੁਅਲੀ ਮੀਂਹ ਤੇ ਮੀਂਹ ਵਾਲੇ ਦਿਨ ਮੈਨੂੰ ਵੀਡੀਓ ਕੁਝ ਆੜਤੀਆਂ ਨੇ ਭੇਜੀ ਸੀਗੀ ਤੇ ਮੈਂ ਜਲੰਧਰ ਇਲੈਕਸ਼ਨ ਸੀਗਾ, ਮੈਂ ਕਿਹਾ ਕੋਈ ਨਹੀਂ, ਮੈਂ ਜਿੱਦਣ ਆਇਆ ਮੈਂ ਇੱਥੇ ਆਉਂਗਾ ਤੇ ਵੇਖਣ ਆਇਆ ਸੀਗਾ ਕਿ ਇਹਦੀ ਪ੍ਰੋਬਲਮ ਕੀ ਆਈ, ਪਾਣੀ ਕਿਉਂ ਖਲੋ ਗਿਆ। ਆਪਾਂ ਇੰਨਾ ਮਤਲਬ ਜਿਹੜਾ ਪੈਸਾ ਲਾਇਆ, ਇਹਨੂੰ ਹੁਣ ਮਤਲਬ ਜਿਹੜਾ ਠੀਕ ਕਰਦੇ ਆ। ਔਰ ਅਫਸਰਾਂ ਨੂੰ ਕਿਹਾ ਕਿ ਤੀਹ ਅਗਸਤ ਤੱਕ ਇਹਦਾ ਸਾਰਾ ਮੰਡੀ ਦਾ ਕੰਮ ਜਿਹੜਾ ਉਹ ਕੰਪਲੀਟ ਹੋਣਾ ਚਾਹੀਦਾ। ਏ ਵਨ ਮੰਡੀ ਜਿਹੜੀ ਹੋਊਗੀ ਇਹ ਵਧੀਆ, ਸਾਫ ਸੁਥਰੀ, ਸੁੰਦਰ, ਕਿਉਂਕਿ ਸਾਡੀਆਂ ਸਬਜ਼ੀਆਂ ਜਾਂਦੀਆਂ ਘਰਾਂ ਨੂੰ, ਸਭ ਕੁਝ ਜਾਂਦਾ। ਗੰਦਗੀ ਜਿਹੜੀ ਆ ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊਗੀ। ਸੀਵਰੇਜ ਜਿਹੜਾ ਮੰਡੀ ਦਾ ਉਹ ਏ ਵਨ ਪਾਇਆ ਆਪਾਂ, ਨੌ ਕਰੋੜ ਤੋਂ ਉੱਪਰ ਪੈਸੇ ਲੱਗੇ, ਤੇ ਜੇ ਅੱਜ ਵੀ ਇਹ ਪ੍ਰੋਬਲਮ ਹੋਏ ਤਾਂ ਫਿਰ ਤਾਂ ਬੜੀ ਮਾੜੀ ਗੱਲ ਹੈ। ਸੋ ਉਹ ਮੈਂ ਦੇਖਣ ਆਇਆ ਸੀ, ਕਿਉਂਕਿ ਮੈਨੂੰ ਜਦੋਂ ਕੋਈ ਬੰਦਾ ਸੋਸ਼ਲ ਮੀਡੀਆ ਤੇ ਸ਼ਿਕਾਇਤ ਕਰਦਾ ਮੇਰੇ ਮਹਿਕਮੇ ਦੀ ਕੋਈ ਵੀ, ਮੈਂ ਉਸੇ ਵੇਲੇ ਆਪ ਜਾਂਦਾ ਮੌਕੇ ਤੇ ਵੇਖਣ ਵੀ ਇਹ ਕਿਉਂ ਪ੍ਰੋਬਲਮ ਆਈ। ਤੇ ਇਹ ਮੈਨੂੰ ਸੋਸ਼ਲ ਮੀਡੀਆ ਤੇ ਆਇਆ ਸਾਰਾ। ਮੈਂ ਸੋਸ਼ਲ ਮੀਡੀਆ ਤੇ ਜਿਹੜੀ ਕੰਪਲੇਂਟ ਆਉਂਦੀ ਉਹਨੂੰ ਮੈਂ ਉਸੇ ਲਈ ਦੇਖਦਾ ਵੀ ਇਹ ਕੀ ਗੱਲ ਹੋਈ। ਸੋ ਪਿਛਲੇ ਦਿਨ ਮੀਂਹ ਪਿਆ ਸੀਗਾ ਤੇ ਅੱਜ ਮੈਂ ਉਹ ਦੇਖ ਰਿਹਾ ਸੀਗਾ।
ਅਧਿਕਾਰੀਆਂ ਨੂੰ ਤਾੜਨਾ ਵੀ ਦਿੱਤੀ ਗਈ ਹੈ
ਮੇਰੇ ਅਧਿਕਾਰੀਆਂ ਨੂੰ ਕਿਹਾ ਵੀ ਇਹਨੂੰ ਠੀਕ ਕਰਕੇ ਦਿਓ, ਸਾਡੀ ਡਿਊਟੀ ਹੈ ਸਰ।
ਜੇ ਨਹੀਂ।
ਅਸੀਂ ਸਭ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਆ, ਅਧਿਕਾਰੀ ਵੀ ਸਾਡੇ ਮਾਨਯੋਗ ਅਧਿਕਾਰੀ ਐਕਸੀਅਨ ਸਾਹਿਬ, ਸੈਕਟਰੀ ਸਾਹਿਬ, ਐਸਡੀਓ ਸਾਹਿਬ, ਸਾਰੇ ਸਾਡੇ, ਅਸੀਂ ਸਾਰੇ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਆ।
ਸਾਡੀ ਡਿਊਟੀ ਬਣਦੀ ਆ ਕਿ ਪੰਜਾਬ ਦੇ ਲੋਕਾਂ ਨੂੰ ਸਹੀ ਪ੍ਰਸ਼ਾਸਨ ਦਿੱਤਾ ਜਾਵੇ, ਉਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਦੂਰ ਕੀਤੀਆਂ ਜਾਣ। ਸੋ ਇਹਨਾਂ ਨੂੰ ਕਿਹਾ ਕਿ ਤੀਹ ਅਗਸਤ ਤੱਕ ਮੰਡੀ ਨੂੰ ਏ ਵਨ ਕਰਕੇ ਦਿਓ, ਭਾਵੇਂ ਜੋ ਮਰਜ਼ੀ, ਕਿਉਂਕਿ ਪੈਸੇ ਆਏ, ਹਰ ਚੀਜ਼ ਹੋਈ ਹੈ, ਟੈਂਡਰ ਹੋਇਆ। ਠੀਕ ਹੈ, ਬਰਸਾਤ ਦਾ ਮੌਸਮ ਹੈ, ਥੋੜਾ ਲਾਸਟ ਹਫਤੇ ਜਿੱਥੇ ਪਾਵਾਂਗੇ, ਲੁੱਕ ਪਾਵਾਂਗੇ ਆਪਾਂ, ਪਰ ਇਹ ਆ ਕਿ ਪਹਿਲਾਂ ਹੋਣਾ ਚਾਹੀਦਾ, ਥੋੜਾ ਲੇਟ ਹੋ ਗਿਆ ਕਿਉਂਕਿ ਸੀਵਰੇਜ ਦਾ ਕੰਮ ਚੱਲਦਾ, ਉਹਦੇ ਕਰਕੇ ਲੇਟ ਹੋਇਆ। ਸੋ ਅਧਿਕਾਰੀਆਂ ਨੂੰ ਕਿਹਾ, ਮੈਂ ਤਾਂ ਹੀ ਆਇਆ ਕਿ ਭਈ ਇਹਨੂੰ ਕੰਪਲੀਟ ਕਰਕੇ ਦਿਓ।